ਇਹ ਇਹਦੀ ਸੰਸਥਾਵਾ ਐਕਸਕਲੂਸਿਵਲੀ ਸਾਡੀ ਆਪਣੀ ਆ ਸਾਡੀ ਸਾਰਿਆਂ ਦੀ ਆ ਇਸ ਚੀਜ਼ ਨੂੰ ਆਪਾਂ ਧਿਆਨ ਚ ਲੈ ਕੇ ਰੱਖੀਏ ਕਿ ਇਹਦੀ ਆਪਾਂ ਡਵੈਲਪਮੈਂਟ ਆਪ ਹੀ ਕਰਨੀ ਆ ਆਪ ਹੀ ਸਾਰਾ ਕੁਝ ਕਰਨਾ ਔਰ ਅਸੀਂ ਸਾਰੇ ਇੰਨੇ ਕੇ ਸਾਬੇ ਹਿੱਸੇਦਿਆਂ ਕਿ ਆ ਦੇਖੋ ਆਪਾਂ ਜ਼ਮੀਨ ਵੀ ਲੈ ਲਈ ਜ਼ਮੀਨ ਜਿਹੜੀ ਆ ਉਹ ਵੀ ਫ੍ਰੀ ਆਫ ਕੋਸਟ ਲੈ ਲਈ ਇੱਥੇ ਕੰਸਟਰਕਸ਼ਨ ਵੀ ਕਰਵਾ ਲਈ ਆਪਾਂ ਹਨਾ ਹੁਣ ਵੀ ਡਵੈਲਪਮੈਂਟ ਦਾ ਜਿਹੜਾ ਕੰਮ ਹੋ ਰਿਹਾ ਆਪਾਂ ਸਰਕਾਰ ਕੋਲ ਕਰਵਾ ਰਹੇ ਆ ਹਨਾ ਉਹ ਸਾਰੇ ਹੋ ਰਿਹਾ ਇਸ ਕਰਕੇ ਅਸੀਂ ਆਪਣੀ ਜਿਹੜੀ ਪਾਵਰ ਆ ਉਹਨੂੰ ਸਹੀ ਤੰਗਣਾ ਯੂਟਿਲਾਈਜ਼ ਕਰਦੇ ਹੋਏ ਆਪਾਂ ਪ੍ਰੈਸ ਕਲੱਬ ਨਾਲ ਕਰੀ ਕਿਉਂਕਿ ਜੇ ਜਿੰਨੀ ਜ਼ਿਆਦਾ ਇਹਦੀ ਡਿਵੈਲਪਮੈਂਟ ਹੋਏਗੀ ਜਿੰਨੀ ਜ਼ਿਆਦਾ ਇਹਦਾ ਰਤਬਾ ਵਧੇਗਾ ਤਿਵੇਂ-ਤਿਵੇਂ ਸਾਡਾ ਸਾਰਾ ਰਤਬਾ ਸਾਰਿਆਂ ਦਾ ਰਤਬਾ ਜਿਹੜਾ ਹੋਰ ਉੱਪ ਹੁੰਦਾ ਜਾਏਗਾ ਕਿ ਜਦੋਂ ਬਾਹਰੋਂ ਜਿਹੜੇ ਬਾਹਰ ਦੇ ਜਰਨਲਿਸਟ ਨੇ ਜਾਂ ਜਿਹੜੇ ਹੋਰ ਪ੍ਰੈਸ ਕਲੱਬ ਦੇ ਜਰਨਲਿਸਟ ਨੇ ਉਹਨਾਂ ਨੂੰ ਉਹ ਫਿਰ ਆਟੋਮੈਟਿਕਲੀ ਇੱਕ ਤੁਲਨਾ ਆ ਜਾਂਦੀ ਉਹਨਾਂ ਦੇ ਜ਼ਿਹਨ ਦੇ ਵਿੱਚ ਕਿ ਯਾਰ ਅਮਰਸਰ ਦਾ ਪ੍ਰੈਸ ਕਲੱਬ ਤੇ ਆ ਚੀਜ਼ ਹੈ ਠੀਕ ਹੈ ਨਾ ਉਹ ਮੈਂ ਇਕੱਲਾ ਨਹੀਂ ਕਰ ਸਕਦਾ ਠੀਕ ਹੈ ਜਾਂ ਮੇਰੇ ਟੀਮ ਮੈਂਬਰ ਜਿਹੜੇ ਇਕੱਲੇ ਨਹੀਂ ਕਰ ਸਕਦੇ ਇਹ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੀ ਹੋਣਾ ਹੈ। ਔਰ ਤੁਹਾਡੀ ਦੇਖੋ ਮੌਜੂਦਗੀ ਤੁਹਾਡੀ ਬਹੁਤ ਵੱਡੀ ਗੱਲ ਹੈ। ਤੁਹਾਡੀ ਪ੍ਰੈਜ਼ੈਂਸ ਬਹੁਤ ਵੱਡੀ ਗੱਲ ਹੈ। ਕਿ ਤੁਸੀਂ ਆਪਣਾ ਸਮਾਂ ਕੱਢ ਕੇ ਜੇ ਪਹੁੰਚ ਜਾਂਦੇ ਹੋ ਇਹ ਬਹੁਤ ਵੱਡੀ ਗੱਲ ਹੈ। ਤੇ ਇਸ ਕਰਕੇ ਮੈਂ ਫਿਰ ਤੁਹਾਡਾ ਧੰਨਵਾਦ ਕਰਦਾ ਹਾਂ ਤੇ ਜਸਪਾ ਜੀ ਤੁਸੀਂ ਕੁਝ ਕਹਿਣਾ ਚਾਹੋ। ਹਾਂ ਜੀ ਸਰ ਨੇ ਬਹੁਤ ਬਤਾਵਾ ਕਰਾਂ ਦੇ ਭਾਵੇਂ ਇਲੈਕਟ੍ਰੋਨਿਕ ਥਰੇ ਜਾਂ ਪ੍ਰਿੰਟ ਵਾਲੇ ਥੋੜੇ ਜਿਹਾ ਵਾਤ ਹੁੰਦੇ ਆ ਪਤਾ ਨਹੀਂ ਕਿਹੜੇ ਵੇਲੇ ਇੱਧਰ ਨੂੰ ਭੌੜਨਾ ਪੈ ਜਾਂਦਾ। ਆਂ 88 ਪ੍ਰੋਗਰਾਮ ਪੈ ਜਾਂਦੇ ਇਸ ਕਰਕੇ ਵੀ ਕਈ ਵਾਰੀ ਪ੍ਰੋਬਲਮ ਆਉਂਦੀ ਆ। ਬਾਕੀ ਗਿਲਸਰ ਨੇ ਤੁਹਾਨੂੰ ਪ੍ਰੈਸ ਨਾਲ ਪਰ ਇਹ ਕਾਫੀ ਗੱਲਾਂ ਦਸੀਆਂ ਜੀ। ਔਰ ਇਹਦੇ ਨਾਲ ਨਾਲ ਜਿਵੇਂ ਦੱਸਿਆ ਇਹਨਾਂ ਨੇ ਕੋਸ਼ਿਸ਼ ਕਰ ਰਹੇ ਆ ਕਿ ਇਹਨੂੰ ਹੋਰ ਵਧੀਆ ਬਣਾਇਆ ਜਾਵੇ, ਇਹਨੂੰ ਰੈਨੋਵੇਟ ਕੀਤਾ ਜਾਵੇ। ਪਿਛਲੇ ਪਾਸੇ ਹਾਰਟਸ ਬਣਾ ਰਹੇ ਆ ਤਾਂ ਕਿ ਜਿਹੜਾ ਵੀ ਸਾਡਾ ਕੈਟਰਿੰਗ ਵਾਲਾ ਸਾਥੀ ਇੱਥੇ ਆਏਗਾ ਜਿਹੜਾ ਸਾਨੂੰ ਸਰਵਿਸ ਪ੍ਰੋਵਾਈਡ ਕਰੇਗਾ ਉਹਦੇ ਕੋਲ ਵੀ ਅੱਛੀ ਇੱਕ ਅੰਦਰ ਇਹ ਜਿਹੜਾ ਇਨਡੋਰ ਦੇ ਨਾਲ ਨਾਲ ਆਊਟਡੋਰ ਫੈਸਿਲਿਟੀ ਵੀ ਹੋਵੇ ਬੈਠਣ ਦੀ ਪਰਿਵਾਰ ਲੈ ਕੇ ਅਸੀਂ ਵੀ ਆਈਏ। ਸਾਡੇ ਦੋਸਤ ਸੱਜਣ ਵੀ ਆਉਣ ਜਿਹੜੇ ਅਸੀਂ ਹੋਰ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਗਿੱਲ ਸਾਹਿਬ ਜਾਂ ਸਾਰੀ ਟੀਮ ਬੈਠ ਕੇ ਸਲਾਹ ਕਰੇਗੀ ਕੋਈ ਐਸੋਸੀਏਟ ਮੈਂਬਰ ਵੀ ਬਣਾਇਆ ਜਾ ਸਕਦੇ ਤਾਂ ਕਿ ਸਾਡੇ ਕਲੱਬ ਦੀ ਜਿਹੜੀ ਕੰਟੇਨ ਹੈ ਉਹ ਚਲਦੀ ਰਹੇ ਉਹ ਉਹਨਾਂ ਨੂੰ ਵੋਟ ਦਾ ਅਧਿਕਾਰ ਭਾਵੇਂ ਨਾ ਹੋਵੇ ਪਰ ਅਸੀਂ ਉਹਨਾਂ ਕੋਲੋਂ ਇੱਕ ਨਿਰਧਾਰਤ ਫੀਸ ਲੈ ਕੇ ਆਉਣ ਵਾਲੇ ਸਮੇਂ ਤੇ ਮੈਂਬਰ ਬਣਾਈਏ ਤਾਂ ਕਿ ਸਾਡੀ ਇਹ ਨਾ ਹੋਵੇ ਕੰਟੇਨ 'ਚ ਕੋਈ ਪੱਤਰਕਾਰ ਵੀ ਸ਼ਾਮ ਨੂੰ ਨਾ ਪਹੁੰਚ ਸਕੇ ਜਾਂ ਦੁਪਹਿਰ ਨੂੰ ਤੇ ਕੋਈ ਤੇ ਉੱਥੇ ਆਵਾਜ਼ਾਈ ਜਿਹੜੀ ਸ਼ੁਰੂ ਹੋਣੀ ਚਾਹੀਦੀ ਆ ਔਰ ਮੈਨੂੰ ਉਮੀਦ ਹੈ ਕਿ ਇੱਕ ਸਮੱਸਿਆ ਸਾਡੇ ਆ ਰਹੀ ਸੀ ਕੈਟਰਿੰਗ ਵਾਲਿਆਂ ਨਾਲ ਗਿੱਲ ਸਾਹਿਬ ਨੇ ਬੜੇ ਬੰਦੇ ਲਿਆਂਦੇ ਇੱਥੇ ਵੱਡੇ ਵੱਡੇ ਕੈਟਰਰ ਵੀ ਲਿਆਂਦੇ ਸ਼ਹਿਰ ਦੇ ਉਹ ਸਮੱਸਿਆ ਇਹ ਵੀ ਆਉਂਦੀ ਸੀ ਕਿ ਅਸੀਂ ਉਹਨਾਂ ਨਾਲ ਕਿੰਨੇ ਚਿਰ ਦਾ ਕੰਟਰੈਕਟ ਕਰਦੇ ਹਾਂ ਉਹ ਹੁਣ ਜੇ ਪ੍ਰੈਸ ਕਲੱਬ ਦੀ ਮਿਆਦ ਕਦੋਂ ਤੱਕ ਆ ਤੇ ਅਸੀਂ ਕਦੋਂ ਤੱਕ ਉਹਨਾਂ ਨਾਲ ਕੰਟਰੈਕਟ ਕਰ ਸਕਦੇ ਹਾਂ ਕਿਉਂਕਿ ਉਹਨਾਂ ਨੇ ਜ਼ੀਰੋ ਤੋਂ ਸ਼ੁਰੂ ਕਰਨਾ ਤੇ ਸਾਡੀ ਪ੍ਰੈਸ ਕਲੱਬ ਨੂੰ ਵੀ ਕੋਈ ਫਾਇਦਾ ਹੋਵੇ ਉਹ ਜਿਹੜਾ ਬੰਦਾ ਕੈਟਰਰ ਆਏਗਾ ਉਹਨੂੰ ਵੀ ਕੋਈ ਫਾਇਦਾ ਹੋਏਗਾ ਤਾਂ ਹੀ ਉਹ ਇੱਥੇ ਕੰਮ ਕਰ ਸਕੇਗਾ ਉਹਨੂੰ ਫਰਨੀਚਰ ਵੀ ਲੈਵਜ਼ ਚਾਹੀਦਾ ਉਹਨਾਂ ਮਾਹੌਲ ਵੀ ਚਾਹੀਦਾ ਵਧੀਆ ਕੁਝ ਚਾਹੀਦਾ ਤੇ ਉਹ ਹੌਲੀ ਹੌਲੀ ਪ੍ਰੋਵਾਈਡ ਕਰਵਾ ਰਹੇ ਆ ਇੱਕ ਵਾਰੀ ਇਹਨੂੰ ਸੁਧਾਰ ਵੀ ਰਹੇ ਆ ਜਿਹੜੇ ਬਿਜਲੀ ਦੀਆਂ ਪ੍ਰੋਬਲਮ ਸੀ ਏਸੀ ਦੀਆਂ ਪ੍ਰੋਬਲਮ ਸੀ ਜਾਇਦੇ ਪਾਣੀ ਦੀਆਂ ਬੋਰ ਦੀਆਂ ਪ੍ਰੋਬਲਮ ਸੀਗੀਆਂ ਉਹ ਇੱਕ ਇੱਕ ਕਰਕੇ ਗਿੱਲ ਸਾਹਿਬ ਨਿੱਜੀ ਤੌਰ ਤੇ ਬਹੁਤ ਇਨੀਸ਼ੀਏਟਿਵ ਲੈ ਰਹੇ ਆ ਬਾਕੀ ਟੀਮ ਮੈਂਬਰ ਵੀ ਕੋਆਪਰੇਟ ਕਰਦੇ ਆ ਔਰ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਸਾਡੀ ਇੱਛਾ ਵੀ ਛੇਤੀ ਤੋਂ ਛੇਤੀ ਇੱਥੇ ਜੜਾਉਣ ਵੱਡਾ ਕੰਮ ਰਹਿ ਗਿਆ ਕਿਤੇ ਪਿੱਛੇ ਉਹ ਰੈਨੋਵੇਟ ਹੋ ਰਿਹਾ ਜੀ ਸਾਰਾ ਕ੍ਰੋਸ ਵਗੈਰਾ ਵਧੀਆ ਲੱਗੇਗਾ ਵਧੀਆ ਮਾਹੌਲ ਆਉਂਦੇ 1 ਮਹੀਨੇ ਤੱਕ ਬਣ ਜਾਏਗਾ ਘਾਹ ਕੂ ਵਧੀਆ ਉੱਗ ਜਾਏਗਾ ਬੂਟੇ ਸਾਡੇ ਪਲਾਂਟੇਸ਼ਨ ਜਿਹੜੀ ਕੀਤੀ ਬਹੁਤ ਖੂਬਸੂਰਤ ਉਹ ਵੀ ਬੂਟੇ ਵੀ ਵੱਡੇ ਹੋ ਜਾਣਗੇ ਖੂਬਸੂਰਤੀ 'ਚ ਵਾਧਾ ਹੋਏਗਾ ਔਰ ਜਿਹੜੀਆਂ ਹਾਰਟਸ ਵੀ ਬਣ ਜਾਣਗੀਆਂ ਅੱਗੇ ਸਰਦੀਆਂ ਆ ਰਹੀਆਂ ਮੌਸਮ ਠੀਕ ਆ ਰਿਹਾ ਬਾਹਰ ਵੀ ਬੈਠਿਆ ਜਾ ਸਕਦਾ ਧੁੱਪ ਵੀ ਸਿੱਕੀ ਜਾ ਸਕਦੀ ਆ ਤੇ ਸਾਡੀ ਵੱਡੀ ਤੋਂ ਵੱਡੀ ਇੱਛਾ ਵਾ ਕਿ ਇੱਕ ਤੇ ਕੈਟਰਿੰਗ ਦਾ ਇੰਤਜ਼ਾਮ ਕੀਤਾ ਜਾਵੇ ਤਾਂ ਕਿ ਜਿਹੜੇ ਸਾਡੇ ਸਾਥੀ ਇੱਥੇ ਆਉਂਦੇ ਉਹਨਾਂ ਵਾਸਤੇ ਚਾਹ ਪਾਣੀ ਵੀ ਉਪਲਬਧ ਹੋ ਸਕੇ ਔਰ ਦੂਸਰਾ ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਫੰਡਸ ਪ੍ਰੈਸ ਕਲੱਬ ਦੇ ਰੁਕੇ ਹੋਏ ਸਰਕਾਰ ਕੋਲ ਭਾਵੇਂ ਸਾਨੂੰ ਸਾਰਿਆਂ ਨੂੰ ਪਤਾ ਹੈ ਸਰਕਾਰ ਦੀ ਹਾਲੇ ਮਾਲੀਆ ਹਾਲਤ ਕੋਈ ਨਹੀਂ ਪਰ ਸਾਡਾ ਹੱਕ ਬਣਦਾ ਸਾਡੇ ਜਿਹੜੇ ਸਾਨੂੰ ਅਲੋਕੇਟ ਕੀਤੇ ਹੋਏ ਜਿਹੜੇ ਫੰਡ ਸੀਗੇ ਉਹ ਸਾਡੇ ਪੈਂਡਿੰਗ ਨੇ ਅਸੀਂ ਸਾਰੀ ਟੀਮ ਕੋਸ਼ਿਸ਼ ਕਰਾਂਗੇ ਕਿ ਸਰਕਾਰ ਕੋਲੋਂ ਉਹ ਵੀ ਲਿਆਈਏ ਔਰ ਇੱਥੇ ਜੋ ਵੀ ਸਾਡੇ ਗੈਸਟ ਹਾਊਸ ਬਣ ਸਾਡੇ ਪੱਤਰਕਾਰ ਬਾਹਰੋਂ ਆਉਣ ਅਸੀਂ ਇੱਥੇ ਸੈਮੀਨਾਰ ਕਰੀਏ ਬਾਹਰੋਂ ਚਕਸੀ ਤੁਹਾਨੂੰ ਬੁਲਾਈਏ ਆਉਦੇ ਕੁਝ ਮਹੀਨਿਆਂ ਦੇ ਵਿੱਚ ਵਿੱਚ ਇਹ ਸਭ ਕੁਝ ਹੋ ਜਾਏਗਾ ਪਰ ਤੁਹਾਡਾ ਉਹਦੇ ਵਾਸਤੇ ਵੱਡਾ ਸਹਿਯੋਗ ਚਾਹੀਦਾ। ਬਾਕੀ ਜਿਵੇਂ ਛੋਟੇ ਜਿਹੇ ਸੱਦੇ ਦੇ ਤੁਸੀਂ ਅੱਜ ਆਏ ਸਾਨੂੰ ਬੜੀ ਖੁਸ਼ੀ ਆ ਕਿ ਇਸੇ ਤਰ੍ਹਾਂ ਆਉਣ ਵਾਲੇ ਸਮੇਂ 'ਚ ਆਪਾਂ ਇਸ ਤੋਂ ਵੀ ਵੱਡੀ ਗਿਣਤੀ ਝੋਵਾਂਗੇ ਤਾਂ ਕਿ ਜਿਹੜੀ ਵੀ ਸ਼ਖਸੀਅਤ ਇੱਥੇ ਆਵੇ ਭਾਵੇਂ ਉਹ ਪ੍ਰਸ਼ਾਸਨ ਤੋਂ ਹੋਵੇ ਜਾਂ ਕੋਈ ਸਮਾਜ ਦੀ ਸ਼ਖਸੀਅਤ ਹੋਵੇ, ਕੋਈ ਰਾਜਨੀਤਿਕ ਲੀਡਰ ਹੋਵੇ ਉਹਨੂੰ ਪਤਾ ਲੱਗੇ ਕਿ ਅੰਮ੍ਰਿਤਸਰ ਦੇ ਵਿੱਚ ਜੇ 400 ਤੋਂ ਵੱਧ ਰਿਪੋਰਟਰ ਨੇ ਤੇ ਸਾਡੇ سپورਟਰ ਵੀ ਬੜੇ ਨੇ ਤੇ ਇੱਥੇ ਵੱਡੀ ਗਿਣਤੀ 'ਚ ਪਹੁੰਚਦੇ ਆ ਔਰ ਸਾਡੀ ਗੱਲ ਜਿਹੜੀ ਆ ਬੜੀ ਦੂਰ ਦੂਰ ਤੱਕ ਜਾਂਦੀ ਆ ਤੇ ਸਾਨੂੰ ਮਾਣ ਆ ਤੁਹਾਡੇ ਤੇ ਤੁਸੀਂ ਹਮੇਸ਼ਾ ਕੋਆਪਰੇਟ ਕਰਦੇ ਹੋ ਤੁਸੀਂ ਹੀ ਇਸ ਟੀਮ ਨੂੰ ਜਿਤਾ ਕੇ ਇੱਥੇ ਸੇਵਾ ਦਾ ਮੌਕਾ ਦਿੱਤਾ ਔਰ ਸਾਡੀ ਕੋਸ਼ਿਸ਼ ਹੁੰਦੀ ਆ ਵੀ ਆਪਣੇ ਵੀਰ ਜਿਵੇਂ ਨਾਲ-ਨਾਲ ਅਖਬਾਰਾਂ ਦੇ ਚੈਲਨਾਂ ਦੇ ਸਾਰਿਆਂ ਦੇ ਹੈਗੇ ਤੁਹਾਡੇ ਵੀਰ ਜਿਵੇਂ ਨੇ ਉਹਦੇ ਵਿੱਚੋਂ ਵੀ ਸਮਾਂ ਕੱਢ ਕੇ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਪਰ ਕਈ ਕੰਮ ਜਿਹੜੇ ਆ ਉਹ ਟਾਈਮ ਮੰਗਦੇ ਹੁੰਦੇ ਆ ਉੱਥੇ ਟਾਈਮ ਲੱਗਣਾ ਹੀ ਲੱਗਣਾ ਹੁੰਦਾ ਜਿਵੇਂ ਆ ਪਿੱਛੇ ਰੈਨੋਵੇਸ਼ਨ ਦਾ ਕੰਮ ਚੱਲਿਆ ਇਹਦੇ ਵਿੱਚ ਲੋ ਡਾਊਟ ਸਰਕਾਰ ਦੀ ਵੀ ਸਾਨੂੰ ਮਦਦ ਲੈਣੀ ਪੈ ਰਹੀ ਆ ਪ੍ਰਸ਼ਾਸਨ ਦੀ ਵੀ ਲੈਣੀ ਪੈ ਰਹੀ ਆ ਤੇ ਇਸ ਕਰਕੇ ਉਹਨਾਂ ਨੂੰ ਥੋੜਾ ਜਿਹਾ ਸਮਾਂ ਵੱਧ ਲੱਗਦਾ ਪਰ ਦੇਰ ਆਇਦ ਦਰੁਸਤ ਆਇਦ ਸਾਨੂੰ ਉਮੀਦ ਹੈ ਕਿ ਬਹੁਤ ਜਲਦੀ ਇਹ ਸਾਰਾ ਰੈਨੋਵੇਸ਼ਨ ਵੀ ਹੋ ਜੇਗੀ ਔਰ ਇੱਥੇ ਪੂਰੀਆਂ ਫੇਰ ਬਹਾਰਾਂ ਜੜੀਆਂ ਨੇ ਉਹ ਖੜਨ ਗਿਆ ਔਰ ਪ੍ਰੈਸ ਕਲੱਬ ਫੇਰ ਅਸੀਂ ਦੂਜੇ ਸ਼ਹਿਰਾਂ ਦੇ ਪ੍ਰੈਸ ਕਲੱਬਾਂ ਦੇ ਨਾਲ ਤਾਲਮੇਲ ਕਰਾਂਗੇ ਭਾਵੇਂ ਉਹ ਜਲੰਧਰ ਦਾ ਪ੍ਰੈਸ ਕਲੱਬ ਆ ਚੰਡੀਗੜ੍ਹ ਦਾ ਆ ਦਿੱਲੀ ਦਾ ਹੈ ਜਾਂ ਉਹ ਲਾਹੌਰ ਦਾ ਜਾਂ اسلامਾਬਾਦ ਦਾ ਉਹ ਵੀ ਸਾਡੇ ਨਾਲ ਸੰਪਰਕ ਕਰ ਰਹੇ ਆ ਤੇ ਅਸੀਂ ਉਹਨਾਂ ਨਾਲ ਵੀ ਟਾਈ ਅਪ ਕਰਾਂਗੇ ਉਹਨਾਂ ਨੂੰ ਇੱਥੇ ਸੱਦਿਆ ਜਾ ਸਕਦਾ ਡਿਸਕਸ਼ਨ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਕੋਈ ਸਮਾਗਮ ਕਰਦੇ ਆ ਉਹ ਸਾਡੇ ਮੈਂਬਰਜ਼ ਨੂੰ ਸਾਥ ਸਕਦੇ ਆ ਇਹੋ ਜਿਹਾ ਤਾਲਮੇਲ ਬਣਾਵਾਂਗੇ ਤਾਂ ਕਿ ਜਿਹੜੇ ਸਾਡੇ ਸੀਨੀਅਰ ਪੱਤਰਕਾਰ ਨੇ ਸੀਨੀਅਰ ਜਰਨਲਿਸਟ ਨੇ ਸਾਡੇ ਪੰਜਾਬ ਦੇ ਸਾਡੇ ਦੇਸ਼ ਦੇ ਸਮੇਂ-ਸਮੇਂ ਤੇ ਉਹਨਾਂ ਨੂੰ ਲਿਆ ਕੇ ਇੱਥੇ ਤੁਹਾਡੇ ਰੋਬਰੂ ਕਰਵਾਇਆ ਜਾਵੇ ਕੁਝ ਅਸੀਂ ਉਹਨਾਂ ਕੋਲੋਂ ਸਿੱਖੀਏ ਕੁਝ ਆਪਣੇ ਵਿਚਾਰ ਸਾਂਝੇ ਕਰੀਏ ਤਾਂ ਕਿ ਸਾਡੇ ਗੁਰੂ ਨਗਰੀ ਅੰਮ੍ਰਿਤਸਰ ਦੇ ਪੱਤਰਕਾਰੀ ਤੇ ਪੱਤਰਕਾਰ ਜਿਹੜੇ ਆ ਪੱਤਰਕਾਰਤਾ ਵਾ ਉਹ ਉਹਦਾ ਜਿਹੜਾ ਝੰਡਾ ਹੋਰ بلند ਹੋਵੇ ਹੁਣ ਅੰਮ੍ਰਿਤਸਰ ਆਪਾਂ ਸਾਰੇ ਜਾਣਦੇ ਆ ਬਹੁਤ ਇੰਪੋਰਟੈਂਟ ਆ ਹਰ ਪੋਲਿਟਿਕਲ ਪਾਰਟੀ ਵਾਸਤੇ ਹਰ ਸਮਾਜ ਸੇਵੀ ਸੰਸਥਾ ਵਾਸਤੇ ਔਰ ਧਾਰਮਿਕ ਸੰਸਥਾਵਾਂ ਵਾਸਤੇ ਇੱਥੋਂ ਦੀ ਲੱਗੀ ਹੋਈ ਖਬਰ ਜਿਹੜੀ ਆ ਉਹ ਵਿਦੇਸ਼ਾਂ ਤੱਕ ਜਾ ਕੇ ਮਾਰ ਕਰਦੀ ਆ ਔਰ ਲੋਕ ਇਹਨੂੰ ਸਭ ਤੋਂ ਪਹਿਲਾਂ ਅੰਮ੍ਰਿਤਸਰ ਦੀ ਖਬਰ ਨੂੰ ਪੜ ਕੇ ਤਰਜੀਹ ਦਿੰਦੇ ਆ ਤੇ ਸਾਡੇ ਸਾਰਿਆਂ ਦੇ ਮੁੱਢਿਆਂ ਤੇ ਜਿਵੇਂ ਅੰਮ੍ਰਿਤਸਰ ਦੀ ਪੱਤਰਕਾਰੀ ਦਾ ਜ਼ਿੰਮੇਵਾਰੀ ਆ ਉਸੇ ਤਰ੍ਹਾਂ ਪ੍ਰੈਸ ਕਲੱਬ ਦੀ ਵੀ ਜ਼ਿੰਮੇਵਾਰੀ ਆ ਤੇ ਪ੍ਰੈਸ ਕਲੱਬ ਦਾ ਵੀ ਸਾਨੂੰ ਉਮੀਦ ਆ ਕਿ ਆਉਂਦੇ ਸਮੇਂ ਦੇ ਵਿੱਚ ਬਹੁਤ ਵੱਡਾ ਨਾਂ ਤੇ ਥਾਂ ਹੋਏਗਾ ਗਿੱਲ ਸਾਹਿਬ ਦੀਆਂ ਕੋਸ਼ਿਸ਼ਾਂ ਨਾਲ ਇਹਨਾਂ ਦੀ ਟੀਮ ਦੀਆਂ ਕੋਸ਼ਿਸ਼ਾਂ ਦੇ ਨਾਲ ਹੁਣ ਜਿਵੇਂ ਸਨਾਕਤੀ ਕਾਰਡਾਂ ਦਾ ਕੰਮ ਲਗਭਗ ਮੁਕੰਮਲ ਹੋ ਗਿਆ ਇਹ ਕਿਉਂਕਿ ਪ੍ਰੋਸੈਸ ਕਾਫੀ ਲੰਮਾ ਸੀ ਥੋੜੀ ਥੋੜੀ ਨੋਮੀਨਲ ਫੀਸ ਜਿਹੜੀ ਲਈ ਆ ਕਿਉਂਕਿ ਆਪਾਂ ਖਰਚੇ ਵੀ ਚਲਾਉਣੇ ਆ ਹਾਲੇ ਸਾਨੂੰ ਕੋਈ ਆਮਦਨ ਨਹੀਂ ਇਤੋਂ ਜ਼ਿਆਦਾ ਅਜੇ ਪ੍ਰੈਸ ਕਾਨਫਰੰਸਾਂ ਹੋ ਰਹੀਆਂ ਨੇ ਪਰ ਥੋੜੀਆਂ ਹੋ ਰਹੀਆਂ ਨੇ ਜਦੋਂ ਇੱਥੇ ਕੋਈ ਸਾਰਾ ਕੰਟੀਨ ਦਾ ਖਾਣ-ਪੀਣ ਦਾ ਅਰੇਂਜਮੈਂਟ ਹੋ ਜਾਊਗਾ ਪ੍ਰੈਸ ਕਾਨਫਰੰਸਾਂ ਵੀ ਵਧਣਗੀਆਂ ਤੇ ਰੌਣਕਾਂ ਵੀ ਵਧਣਗੀਆਂ ਇਸ ਕਰਕੇ ਤੁਹਾਡੇ ਵੀ ਸੰਪਰਕ 'ਚ ਜਦੋਂ ਕੋਈ ਆਉਂਦਾ ਵਾ ਆਪਾਂ ਹੌਲੀ-ਹੌਲੀ ਇੱਥੇ ਇੱਥੇ ਆਪ ਜੀ ਨੇ ਮੈਨੂੰ ਇੱਥੇ ਇੱਕ ਬਤੌਰ ਮੁੱਖ ਮਹਿਮਾਨ ਸੱਦਿਆ ਉਸ ਦੇ ਨਾਲ ਹੀ ਜਿਹੜੇ ਆਪਣੇ ਮੈਂਬਰਸ਼ਿਪ ਦੇ ਕਾਰਡਸ ਨੇ ਇੰਡੀਵਿਜੂਅਲ ਮੈਂਬਰਸ ਦੇ ਉਹ ਸਾਰਿਆਂ ਨੂੰ ਡਿਸਟ੍ਰਿਬਿਊਟ ਕਰਵਾਏ ਇਹ ਮੇਰੇ ਲਈ ਬੜੇ ਮਾਣ ਵਾਲੀ ਗੱਲ ਹੈ ਜਿੱਥੋਂ ਤੱਕ ਪੱਤਰਕਾਰਤਾ ਦਾ ਸਵਾਲ ਹੈ ਜਰਨਲਿਜ਼ਮ ਦਾ ਸਵਾਲ ਹੈ ਰਿਪੋਰਟਿੰਗ ਦਾ ਸਵਾਲ ਹੈ ਇਹ ਡੈਮੋਕ੍ਰੇਸੀ ਦਾ ਜਿਹਨੂੰ ਚੌਥਾ ਥੰਮ ਕਹਿੰਦੇ ਆ ਇਹ ਉਹਦਾ ਅੱਜ ਇੱਥੇ ਆਫਿਸ ਹੈ ਜਿੱਥੇ ਮੈਨੂੰ ਆ ਕੇ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਜਿਵੇਂ ਚੇਅਰਮੈਨ ਸਾਹਿਬ ਨੇ ਦੱਸਿਆ ਕਿ 2011 ਚ ਇਹ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਤੇ ਕਿਸ ਤਰੀਕੇ ਦੇ ਨਾਲ ਇਹਦੇ ਵਾਸਤੇ ਇਹਨਾਂ ਨੇ ਜਦੋ ਜਹਿਦ ਵੀ ਕੀਤੀ ਹੋਣੀ ਹੈ ਇਹ ਸਾਰਾ ਜਗਾ ਲਈ ਉਸ ਤੋਂ ਬਾਅਦ ਇਹਨੂੰ ਬਣਾਇਆ ਗਿਆ ਕਿਵੇਂ ਇਹਦੀ ਮੇਨਟੇਨੈਂਸ ਵਾਸਤੇ ਆਪਾਂ ਡੇ ਟੂ ਡੇ ਸਟਰਗਲ ਵੀ ਕੀਤੀ ਹੈ ਉਹ ਸਾਰੀ ਸਟਰਗਲ ਦੇ ਬਾਵਜੂਦ ਆਪਾਂ ਇੱਥੇ ਬੈਠੇ ਆ ਤੇ ਅੱਜ ਆਪਾਂ ਇੱਥੇ ਬੈਠੇ ਆ ਇਸ ਚੀਜ਼ ਦਾ ਜਿਹੜਾ ਹੈ ਪ੍ਰਮਾਣ ਹੈ ਕਿ ਆਪਾਂ ਬੜੀ ਮਿਹਨਤ ਕੀਤੀ ਹੈ ਇਸ ਸਾਰੀ ਇੰਸਟੀਚਿਊਨ ਨੂੰ ਖੜਾ ਕੀਤਾ ਹੈ ਇਹ ਅੱਜ ਜਿਹੜਾ ਇੱਕ ਇੰਸਟੀਚਿਊਨ ਜਿਹੜਾ ਅੱਜ ਇੱਥੇ ਖੜਾ ਹੋਇਆ ਹੈ ਇਹ ਸਾਰੇ ਮੈਂਬਰ ਸਹਿਬਾਨਾਂ ਦੀ ਇੰਡੀਵਿਜੂਅਲ ਤੇ ਐਜ਼ ਐਸੋਸੀਏਸ਼ਨ ਜਿਹੜੀ ਸਾਰੀ ਤੁਹਾਡੀ ਇਹ ਮਿਹਨਤ ਹੈ ਉਹਦੇ ਸਦਕਾ ਇਹ ਹੋਇਆ ਹੈ ਇਹ ਸਾਰੀ ਚੀਜ਼ਾਂ ਦੇ ਵਿੱਚ ਅੱਜ ਇੱਥੇ ਆ ਕੇ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਤੇ ਮੈਂ ਆਸ ਕਰਦਾ ਕਿ ਆਪਾਂ ਨੀਅਰ ਫਿਊਚਰ ਚ ਵੀ ਐਸੇ ਤਰੀਕੇ ਨਾਲ ਮਿਲਦੇ ਰਹਾਂਗੇ ਤੇ ਜਿਵੇਂ ਪੁਲਿਸ ਦੀ ਗੱਲ ਤੁਸੀਂ ਕੀਤੀ ਹੈ ਪੁਲਿਸ ਦਾ ਤੇ ਪੱਤਰਕਾਰ ਦਾ ਇੱਕ ਬੜਾ ਜਿਹੜਾ ਨੌਂ ਆਵਾਜ਼ ਦਾ ਰਿਸ਼ਤਾ ਹੁੰਦਾ ਹੈ ਕਈ ਵਾਰ ਅਸੀਂ ਵੀ ਲੈ ਜਾਂਦੇ ਹਾਂ ਕਿ ਹਾਂਜੀ ਸਾਡੇ ਖਿਲਾਫ ਬੜੀ ਖਬਰ ਉਲਟ ਲੱਗੀ ਹੈ ਜੀ ਇਹਨੂੰ ਪੰਜਾਬੀ ਕਹਿੰਦੇ ਉਲਟ ਖਬਰ ਲਗਾਤੀ ਪਰ ਮੇਰੇ ਮੁਤਾਬਕ ਚਲੋ ਉਲਟ ਖਬਰ ਲੱਗ ਜਾਂਦੀ ਹੈ ਉਹਦੇ ਚੋਂ ਵੀ ਪੋਜ਼ਿਟਿਵ ਲੈਣਾ ਚਾਹੀਦਾ ਆਪਾਂ ਤੇ ਜੇ ਸਾਡੇ ਲਈ ਵਾਕਈ ਸਿੱਖਣ ਦੀ ਕੋਈ ਉਹਦੇ ਵਿੱਚ ਗੱਲ ਹੈਗੀ ਹੈ ਕੋਰਸ ਕਰੈਕ ਜਿਹਨੂੰ ਕਹਿੰਦੇ ਕੋਰਸ ਕਰੈਕਸ਼ਨ ਦੀ ਕੋਈ ਲੋੜ ਹੈਗੀ ਹੈ ਤਾਂ ਅਸੀਂ ਉਸ ਚੀਜ਼ ਤੋਂ ਮੁਨਕਰ ਨਹੀਂ ਕਿ ਸਾਨੂੰ ਆਪਣਾ ਜਿਹੜਾ ਹੈ ਕੋਈ ਵੀ ਜਿਹੜਾ ਰਾਹ ਹੈ ਉਹ ਠੀਕ ਕਰਨ ਦੀ ਜਿੱਥੇ ਲੋੜ ਹੈ ਕਰ ਲੈਣਾ ਚਾਹੀਦਾ ਪਰ ਉੱਥੇ ਕਈ ਵਾਰ ਮੈਨੂੰ ਇਹ ਵੀ ਲੱਗਦਾ ਹੈ ਕਿ ਡੇ ਟੂਡੇ ਇੰਟਰੈਕਸ਼ਨ ਵਿੱਚ ਕਿਸੇ ਦੇ ਨਾਲ ਸਾਡਾ ਕੋਈ ਨਾ ਕੋਈ ਟਕਰਾਵ ਹੀ ਹੋ ਜਾਂਦਾ ਹੈ ਟਕਰਾਅ ਦੇ ਦੌਰਾਨ ਇੱਕ ਮਿਸ ਅੰਡਰਸਟੈਂਡਿੰਗ ਜਿਹੜੀ ਹੈ ਉਹ ਖੜੀ ਹੋ ਜਾਂਦੀ ਹੈ ਜਿਹਨੂੰ ਟਾਈਮ ਰੈਂਦੇ ਉਹਨੂੰ ਕਲੀਅਰ ਕਰ ਲੈਣਾ ਚਾਹੀਦਾ ਕਿਉਂਕਿ ਅਸੀਂ ਕੋਈ ਅੱਜ ਨਹੀਂ ਕੱਲ ਨਹੀਂ ਅਸੀਂ ਸਦਾ ਲਈ ਇੱਕ ਦੂਜੇ ਦੇ ਨਾਲ ਜਿਹੜਾ ਹੈ ਰਲ ਕੇ ਚੱਲਣਾ ਹੈ ਸੋ ਇਹ ਜਿਹੜਾ ਕੋਆਰਡੀਨੇਟਡ ਐਫਰਟ ਹੁੰਦਾ ਹੈ ਪੁਲਿਸ ਦਾ ਤੇ ਪੱਤਰਕਾਰ ਦਾ ਤੇ ਇਹ ਸਾਰੀ ਜਿਹੜੀ ਪੱਤਰਕਾਰਤਾ ਚੱਲਦੀ ਹੈ ਉਹਦੇ ਨਾਲ ਸਮਾਜ ਕਲਿਆਣ ਇਸ ਸਮਾਜ ਦੇ ਵਿੱਚ ਨਵੀਂ ਸੇਧ ਦੇਣ ਦਾ ਕੰਮ ਇਹ ਸਾਰੀ ਪ੍ਰੋਸੈਸ ਕਰਦੀ ਹੈ ਤੇ ਮੈਂ ਅੰਤ ਦੇ ਵਿੱਚ ਇਹੀ ਕਹਾਂਗਾ ਕਿ ਅੱਜ ਤੁਸੀਂ ਮੈਨੂੰ ਇੱਥੇ ਸੱਦਿਆ ਤੁਹਾਡੇ ਸਭ ਦੇ ਦਰਸ਼ਨ ਮੈਨੂੰ ਹੋਏ ਆਪਾਂ ਇੱਕ ਵਧੀਆ ਟੰਗ ਤੇ ਮਾਹੌਲ ਦੇ ਵਿੱਚ ਮਿਲੇ ਆ ਤੇ ਇਹ ਸਭ ਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਆਸ ਕਰਦਾ ਕਿ ਆਪਾਂ ਅੱਗੇ ਵੀ ਨੀਅਰ ਫਿਊਚਰ ਚ ਇਸ ਤਰੀਕੇ ਨਾਲ ਆਪਾਂ ਮਿਲਦੇ ਰਹਿਣਾ ਹੈ ਥੈਂਕ ਯੂ ਜੀ ਆਪਾਂ ਸਿੱਖਿਆ ਗਿਆ ਹਰਦੀਪ ਸਿੰਘ